ਖਬਰ ਨਕੋਦਰ ਤੋਂ। ਅੱਜ ਮਿਤੀ 24 ਦਸੰਬਰ 2024, ਦਿਨ ਮੰਗਲਵਾਰ ਨੂੰ ਵੱਡਾ ਦਿਨ ਯਾਨੀ ਕ੍ਰਿਸਮਸ ਦਾ ਪਵਿੱਤਰ ਦਿਹਾੜਾ ਨਵਾ ਯਰੂਸ਼ਲਮ ਚਰਚ ਨਕੋਦਰ ਵਿਖੇ ਬੜੀ ਹੀ ਜੋਸ਼ੋ ਖਰੋਸ਼ ਅਤੇ ਉਤਸ਼ਾਹ ਨਾਲ ਮਨਾਇਆ ਗਿਆ। ਅੱਜ ਇਸ ਪ੍ਰਾਰਥਨਾ ਭਵਨ ਵਿੱਚ ਸ਼ਹਿਰ ਨਕੋਦਰ ਅਤੇ ਲਾਗੇ ਲੱਗਦੇ ਪਿੰਡਾਂ ਵਿੱਚੋਂ ਵੱਡੀ ਗਿਣਤੀ ਵਿੱਚ ਸੰਗਤਾਂ ਇਸ ਚਰਚ ਵਿੱਚ ਪ੍ਰਾਰਥਨਾ ਕਰਨ ਪਹੁੰਚੀਆਂ ਅਤੇ ਪ੍ਰਭੂ ਈਸਾ ਮਸੀਹ ਦੀਆਂ ਆਸ਼ੀਸ਼ਾਂ ਪ੍ਰਾਪਤ ਕੀਤੀਆਂ। ਸਾਡੇ ਚੈਨਲ ਨਾਲ ਗੱਲਬਾਤ ਕਰਦਿਆਂ ਚਰਚ ਦੇ ਓਨਰ, ਸੇਵਕਾਈ ਕਰ ਰਹੇ ਪਾਸਟਰ ਮਨਜੀਤ ਮਸੀਹ ਜੀ ਨੇ ਕੀ ਆਖਿਆ, ਤੁਸੀਂ ਵੀ ਸੁਣੋ।
KD world Punjabi ਅਤੇ ਆਵਾਜ਼ ਪੰਜਾਬ ਦੀ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਇਤਿਹਾਸਿਕ ਸ਼ਹਿਰ ਨਕੋਦਰ ਦੀਆਂ ਔਰ ਨਵਾਂ ਯਰੂਸ਼ਲਮ ਪ੍ਰਾਰਥਨਾ ਭਵਨ ਨਕੋਦਰ ਵਿਖੇ ਅਸੀਂ ਮੌਜੂਦ ਹਾਂ। ਸੋ ਜਿਵੇਂ ਕਿ ਸਾਰੇ ਵੀਰਾਂ ਨੂੰ ਪਤਾ ਹੈ ਕਿ ਕੱਲ੍ਹ ਜਿਹੜਾ ਕ੍ਰਿਸਮਸ ਦਾ ਪਵਿੱਤਰ ਦਿਹਾੜਾ, ਪ੍ਰਭੂ ਈਸਾ ਮਸੀਹ ਜੀ ਦਾ ਕੱਲ੍ਹ ਜਿਹੜਾ ਜਨਮ ਹੋਇਆ। ਸੋ ਸੂਬਾ ਪੰਜਾਬ ਸਮੇਤ ਭਾਰਤ ਦੇ ਵੱਖ-ਵੱਖ ਆਪਾਂ ਸਟੇਟਾਂ ਵਿੱਚ ਕਹਿ ਸਕਦੇ ਹਾਂ ਕਿ ਇਹ ਜਿਹੜਾ ਕ੍ਰਿਸਮਸ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ ਔਰ ਸੂਬਾ ਪੰਜਾਬ ਤੋਂ ਬਾਹਰ ਵੀ ਬਹੁਤ, ਆਪਾਂ ਕਹਿ ਸਕਦੇ ਹਾਂ ਕਿ ਦੁਨੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜਿਹੜਾ ਪ੍ਰਭੂ ਈਸਾ ਮਸੀਹ ਦੀ ਜਿਹੜੀ ਇਹ ਪ੍ਰਾਰਥਨਾਵਾਂ, ਜਿਹੜੀਆਂ ਪ੍ਰਾਰਥਨਾਵਾਂ ਦਾ ਦੌਰ ਸਾਰੀਆਂ ਵੱਖ-ਵੱਖ ਚਰਚਾਂ ਦੇ ਵਿੱਚ ਚੱਲਦਾ ਹੈ। ਸੋ ਅੰਦਰ ਲੈ ਕੇ ਚੱਲਾਂਗੇ। ਮੈਂ ਕੈਮਰਾਮੈਨ ਨੂੰ ਕਹਾਂਗਾ ਅੰਦਰਲੀਆਂ ਤਸਵੀਰਾਂ ਵਿਖਾਓ ਔਰ ਅੰਦਰ ਦੀਆਂ ਤਸਵੀਰਾਂ ਵਿਖਾਵਾਂਗੇ। ਪਾਸਟਰ ਮਨਜੀਤ ਮਸੀਹ ਜੀ ਇਸ ਚਰਚ ਦੇ ਓਨਰ ਨੇ ਔਰ ਸੇਵਕਾਈ ਇੱਥੇ ਕਰਦੇ ਨੇ। ਸੋ ਅੰਦਰ ਚੱਲਾਂਗੇ ਔਰ ਪਾਸਟਰ ਜੀ ਨਾਲ ਗੱਲਬਾਤ ਕਰਾਂਗੇ। KD world Punjabi ਅਤੇ ਆਵਾਜ਼ ਪੰਜਾਬ ਦੀ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਇਤਿਹਾਸਿਕ ਸ਼ਹਿਰ ਨਕੋਦਰ ਦੀਆਂ ਔਰ ਨਵਾਂ ਯਰੂਸ਼ਲਮ ਚਰਚ ਦੇ ਵਿੱਚ ਅਸੀਂ ਮੌਜੂਦ ਹਾਂ। ਜਿਵੇਂ ਕਿ ਸਾਰੇ ਵੀਰਾਂ ਨੂੰ ਪਤਾ ਹੈ ਕਿ ਕ੍ਰਿਸਮਸ ਦਾ ਜਿਹੜਾ ਪਵਿੱਤਰ ਦਿਹਾੜਾ ਕੱਲ੍ਹ ਹੈ ਔਰ ਵੱਡਾ ਦਿਨ ਪ੍ਰਭੂ ਯਿਸੂ ਮਸੀਹ ਹੋਣਾਂ ਦਾ ਜਦੋਂ ਜਨਮ ਹੋਇਆ। ਸੋ ਸਾਡੇ ਦਰਮਿਆਨ ਪਾਸਟਰ ਮਨਜੀਤ ਮਸੀਹ ਜੀ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਪਾਸਟਰ, ਜੈ ਮਸੀਹ ਦੀ।
ਹਾਂਜੀ, ਜੈ ਮਸੀਹ ਦੀ, ਜੈ ਮਸੀਹ ਦੀ। ਖੁਦਾ ਆਪ ਸਭ ਨੂੰ ਆਸ਼ੀਸ਼ ਤੇ ਬਰਕਤ ਦੇਵੇ ਔਰ ਸਾਡੀ ਵੱਲੋਂ ਵੱਡੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਔਰ KD channel ਔਰ ਜਿੰਨੇ ਵੀ ਦਰਸ਼ਕ ਹੈਗੇ ਆ, ਉਹਨਾਂ ਸਭਨਾਂ ਨੂੰ ਵੱਡੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮੇਸ਼ਰ ਆਪ ਸਭ ਨੂੰ ਆਸ਼ੀਸ਼ ਤੇ ਬਰਕਤ ਦੇਵੇ।
ਪਾਸਟਰ ਜੀ, ਨਵਾਂ ਯਰੂਸ਼ਲਮ ਚਰਚ ਜੇ ਇਹਦੀ ਗੱਲ ਕਰੀਏ, ਇਹਦਾ ਇਤਿਹਾਸ ਕੀ ਹੈ? ਕਦੋਂ ਇਹ ਚਰਚ ਇੱਥੇ ਨਕੋਦਰ ਵਿਖੇ ਬਣਾਇਆ ਗਿਆ?
ਨਵਾਂ ਯਰੂਸ਼ਲਮ ਪ੍ਰਾਰਥਨਾ ਭਵਨ ਨਕੋਦਰ 2012 ਤੋਂ ਸਟਾਰਟ ਹੋਇਆ ਔਰ 2012 ਤੋਂ ਜਦੋਂ ਇਹ ਬਣਨਾ ਸਟਾਰਟ ਹੋਇਆ, ਇਸ ਜਗ੍ਹਾ ਤੇ ਸਾਡੀ ਸੇਵਕਾਈ ਸਟਾਰਟ ਹੋਈ। ਉਸ ਤੋਂ ਪਹਿਲਾਂ ਦੇਸ਼ ਦੇ ਵੱਖ-ਵੱਖ ਭਾਗਾਂ ਦੇ ਵਿੱਚ ਕੰਮ ਕਰ ਰਹੇ ਸਨ, ਅਸਾਮ ਦੇ ਵਿੱਚ ਔਰ ਨਾਰਥ ਈਸਟ ਦੇ ਵਿੱਚ। ਉਸ ਤੋਂ ਬਾਅਦ 2013 ਵਿੱਚ ਇਹ ਬਿਲਡਿੰਗ ਸਟਾਰਟ ਹੋਈ ਬਣਨੀ ਔਰ 14 ਵਿੱਚ ਇਹਦਾ ਉਦਘਾਟਨ ਕੀਤਾ ਗਿਆ ਔਰ 14 ਤੋਂ ਇਸ ਜਗ੍ਹਾ ਤੇ ਨਕੋਦਰ ਦੇ ਵਿੱਚ ਰਵਿਦਾਸਪੁਰਾ ਮੁਹੱਲਾ ਔਰ ਵਿਜੇ ਕਲੋਨੀ ਦੇ ਵਿੱਚ ਬੈਕ ਸਾਈਡ ਹਾਈ ਸਕੂਲ ਦੇ ਵਿੱਚ ਇਹ ਜਿਹੜੀ ਹੈ ਸੇਵਕਾਈ ਜਿਹੜੀ ਹੈ ਚੱਲ ਰਹੀ ਹੈਗੀ ਹੈ।
ਸੋ ਕਾਫੀ ਲੰਬੇ ਸਮੇਂ ਤੋਂ ਤੁਸੀਂ ਦੱਸਿਆ ਕਿ ਚਰਚ ਬਣਿਆ ਹੋਇਆ ਹੈ ਔਰ ਤੁਸੀਂ ਕਾਫੀ ਟਾਈਮ ਤੋਂ ਸੇਵਕਾਈ ਇੱਥੇ ਕਰ ਰਹੇ ਹੋ ਔਰ ਜਿਹੜੀਆਂ ਸੰਗਤਾਂ ਸੂਬਾ ਪੰਜਾਬ ਔਰ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਹਲਕਾ ਨਕੋਦਰ ਦੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਵੀ ਚਰਚ ਦੇ ਨਾਲ ਜੁੜੀਆਂ ਨੇ। ਸੋ ਕਿਸ ਤਰ੍ਹਾਂ ਦਾ ਹੁੰਗਾਰਾ ਮਿਲਦਾ ਹੈਗਾ ਜਦੋਂ ਸੰਗਤਾਂ ਆਉਂਦੀਆਂ ਨੇ ਚਰਚ 'ਚ?
ਹੁੰਗਾਰਾ ਬਹੁਤ ਅੱਛਾ ਮਿਲਦਾ ਹੈ, ਕਿਉਂਕਿ ਪੂਰਾ ਮਹਿਤਪੁਰ, ਇੱਥੋਂ ਤੱਕ ਕਿ ਜਗਰਾਵਾਂ ਤੋਂ ਵੀ ਔਰ ਸ਼ਾਹਕੋਟ ਤੋਂ ਵੀ, ਪੂਰੇ ਨਕੋਦਰ ਏਰੀਏ ਤੋਂ, ਨੂਰ ਮਹਿਲ ਤੋਂ, ਅਲੱਗ-ਅਲੱਗ ਪਿੰਡਾਂ ਤੋਂ ਸੰਗਤ ਆ ਰਹੀ ਹੈ। ਔਰ ਅਸੀਂ ਰੱਬ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਸਾਰੇ ਨਵੇਂ ਲੋਕ ਆ ਜਿਹੜੇ ਦੁੱਖਾਂ, ਕਸ਼ਟਾਂ, ਮੁਸੀਬਤਾਂ ਦੇ ਵਿੱਚ ਲੱਦੇ ਹੋਏ ਸਨ ਔਰ ਤਮਾਮ ਤਰ੍ਹਾਂ ਦੀਆਂ ਬਿਮਾਰੀਆਂ ਦੇ ਨਾਲ ਜਕੜੇ ਹੋਏ ਸਨ। ਪਰਮੇਸ਼ਵਰ ਨੇ ਵੱਡੇ ਵੱਡੇ ਕੰਮ ਨਿਊ ਯਰੂਸ਼ਲਮ ਪ੍ਰਾਰਥਨਾ ਭਵਨ ਵਿੱਚ ਕੀਤੇ ਆ। ਔਰ ਜਦੋਂ ਲੋਕਾਂ ਨੇ ਜਾਣਿਆ ਕਿ ਪ੍ਰਭੂ ਯੀਸ਼ੂ ਮਸੀਹ ਧਰਮ ਨਹੀਂ ਬਦਲਦਾ ਹੈਗਾ, ਜਾਤ ਨਹੀਂ ਬਦਲਦਾ ਹੈਗਾ ਔਰ ਕੋਈ ਕੌਮ ਨਹੀਂ ਬਦਲਦਾ, ਬਲਕਿ ਸਾਡੇ ਮਨਾਂ ਨੂੰ, ਸਾਡੇ ਜੀਵਨਾਂ ਨੂੰ ਬਦਲਦਾ ਹੈਗਾ। ਲੋਕਾਂ ਨੇ ਜਦੋਂ ਵਿਸ਼ਵਾਸ ਕਰਨਾ ਸ਼ੁਰੂ ਕੀਤਾ, ਉਸ ਸਮੇਂ ਲੋਕਾਂ ਦੀ ਜ਼ਿੰਦਗੀ 'ਚ ਵੱਡਾ ਕੰਮ ਹੋਇਆ ਔਰ ਆਪਣੀਆਂ ਦੁੱਖਾਂ, ਕਸ਼ਟਾਂ, ਮੁਸੀਬਤਾਂ ਤੋਂ ਜੋ ਜਕੜੇ ਹੋਏ ਸਨ, ਉਹ ਆਜ਼ਾਦ ਹੋਏ।
ਤੁਸੀਂ ਸਹੀ ਆਖਿਆ ਕਿ ਪ੍ਰਭੂ ਯਿਸੂ ਮਸੀਹ ਦੇ ਵਿੱਚ ਜਿਹੜੇ ਆਂਦੇ ਨੇ, ਧਰਮ ਨਹੀਂ ਬਦਲਾਅ ਹੁੰਦਾ, ਇੱਕ ਮੱਤ ਹੈ। ਔਰ ਜਿਹੜੇ ਮੰਨਦੇ ਨੇ ਪ੍ਰਭੂ ਈਸਾ ਮਸੀਹ ਨੂੰ ਔਰ ਉਹਨਾਂ ਦੇ ਜਿਹੜੀ ਚੇਂਜਸ ਆਪਾਂ ਕਹਿ ਸਕਦੇ ਹਾਂ ਕਿ ਲਾਈਫ ਦੇ ਵਿੱਚ ਕਾਫੀ ਸਾਰੀਆਂ ਹੁੰਦੀਆਂ ਨੇ, ਤੁਹਾਡੇ ਕਹਿਣ ਤੋਂ ਭਾਵ?
ਹਾਂਜੀ, ਬਹੁਤ ਵੱਡੇ ਚੇਂਜਸ ਹੁੰਦੇ ਹਨ, ਕਿਉਂਕਿ ਮੇਰਾ ਜਨਮ ਜਿਹੜਾ ਹੈਗਾ ਆ, ਉਹ ਇੱਕ ਈਸਾਈ ਪਰਿਵਾਰ ਦੇ ਵਿੱਚ ਨਹੀਂ ਹੋਇਆ ਹੈਗਾ। ਮੈਂ ਵੀ ਆਪਣੇ ਮਾਪਿਆਂ ਦੇ ਦੁਆਰਾ ਸਿੱਖਿਆ ਹੈਗਾ ਆ, ਕਿਉਂਕਿ ਮੇਰੇ ਡੈਡੀ ਬਹੁਤ ਸਾਰੀਆਂ ਦੁਸ਼ਟ ਆਤਮਾਵਾਂ ਦੇ ਨਾਲ ਜਕੜੇ ਹੋਏ ਸਨ, ਪਾਗਲਪਨ ਦੇ ਉਹਨਾਂ ਨੂੰ ਦੌਰੇ ਪੈਂਦੇ ਸਨ, ਕਿਉਂਕਿ ਉਹ ਇੱਕ ਆਰਮੀ ਦੇ ਇੱਕ ਆਫੀਸਰ ਸੀਗੇ ਔਰ ਆਰਮੀ ਦੇ ਵਿੱਚ ਉਹਨਾਂ ਦਾ ਬੜਾ ਟ੍ਰੀਟਮੈਂਟ ਚੱਲਿਆ ਸੀਗਾ, ਲੇਕਿਨ ਉਹ ਆਪਣੀ ਜਿਹੜੀ ਨੌਕਰੀ ਸੀ ਉਹਨੂੰ ਕੰਟੀਨਿਊ ਨਹੀਂ ਕਰ ਪਾਏ। ਔਰ ਉਹਨਾਂ ਦਿਨਾਂ ਦੇ ਵਿੱਚ ਬੜਾ ਇਲਾਜ ਕਰਾਉਣ ਤੋਂ ਬਾਅਦ, ਮੈਡੀਕਲੀ ਅਨਫਿਟ ਹੋਣ ਤੋਂ ਬਾਅਦ, ਇੱਕ ਵਿਅਕਤੀ ਨੇ ਸਾਨੂੰ ਪ੍ਰਭੂ ਯੀਸ਼ੂ ਮਸੀਹ ਦੇ ਬਾਰੇ ਵਿੱਚ ਦੱਸਿਆ ਔਰ ਉਹਨਾਂ ਨੇ ਕਿਹਾ, "ਤੁਸੀਂ ਵਿਸ਼ਵਾਸ ਕਰੋ।" ਔਰ ਜਦੋਂ ਉਹਨਾਂ ਨੇ ਪ੍ਰਾਰਥਨਾ ਕੀਤੀ ਮੇਰੇ ਪਾਪਾ ਦੇ ਲਈ, ਜਦੋਂ ਮੇਰੇ ਪਾਪਾ ਸੰਗਲਾਂ ਦੇ ਨਾਲ ਜਕੜੇ ਹੋਏ ਸਨ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਤੇ ਪ੍ਰਾਰਥਨਾ ਕਰਨ ਦੇ ਦੁਆਰਾ ਮੇਰੇ ਪਿਤਾ ਜੀ ਇਨਸਟੈਂਟ ਉਸੇ ਦਿਨ ਜਿਹੜੇ ਹੈ ਉਹ ਚੰਗੇ ਹੋ ਗਏ, ਆਜ਼ਾਦ ਹੋ ਗਏ। ਉਸ ਦਿਨ ਤੋਂ ਅਸੀਂ ਵਿਸ਼ਵਾਸ ਕਰਨਾ ਸ਼ੁਰੂ ਕੀਤਾ।
ਪਾਸਟਰ ਜੀ, ਗੱਲ ਕਰੀਏ ਪਵਿੱਤਰ ਬਾਈਬਲ ਦੀ, ਤੇ ਕੀ ਮਾਨਵਤਾ ਨੂੰ ਕੀ ਵੱਡਾ ਸੁਨੇਹਾ ਬਾਈਬਲ ਦਾ?
ਬਾਈਬਲ ਵਿੱਚ ਸਭ ਤੋਂ ਵੱਡਾ ਜਿਹੜਾ ਸੁਨੇਹਾ ਹੈਗਾ, ਉਹ ਪਿਆਰ ਦਾ ਸੁਨੇਹਾ ਆ, ਕਿਉਂਕਿ ਪਰਮੇਸ਼ਵਰ ਪਿਆਰ ਆ, ਪਰਮੇਸ਼ਵਰ ਪ੍ਰੇਮ ਆ, ਔਰ ਪ੍ਰੇਮ ਹੀ ਸਾਨੂੰ ਸਿਖਾਇਆ ਜਾਂਦਾ ਹੈ, ਕਿਉਂਕਿ ਬਾਈਬਲ ਵਿੱਚ ਲਿਖਿਆ, ਕਿਉਂਕਿ ਪਰਮੇਸ਼ਵਰ ਨੇ ਜਗਤ ਨੂੰ ਅਜਿਹਾ ਪਿਆਰ ਕੀਤਾ, ਉਸਨੇ ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ, ਜੋ ਕੋਈ ਉਸ ਉੱਤੇ ਵਿਸ਼ਵਾਸ ਕਰੇ ਸੋ ਨਾਸ਼ ਨਾ ਹੋਵੇ, ਅਨੰਤ ਜੀਵਨ ਪਾਏ। ਤੇ ਸਾਨੂੰ ਸਾਰਿਆਂ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ ਹੈਗਾ ਆ, ਔਰ ਚਾਹੇ ਅਸੀਂ ਹਿੰਦੂ ਆ, ਚਾਹੇ ਮੁਸਲਿਮ ਆ, ਚਾਹੇ ਸਿੱਖ ਆ, ਚਾਹੇ ਈਸਾਈ ਆ, ਔਰ ਪ੍ਰਭੂ ਯੀਸ਼ੂ ਸਾਨੂੰ ਪਿਆਰ ਸਿਖਾਉਂਦੇ ਆ, ਕਿਉਂਕਿ ਪਰਮੇਸ਼ਵਰ ਪਿਆਰ ਹੈ। ਜਦੋਂ ਅਸੀਂ ਮੇਲ ਜੁਲ ਰੱਖਦੇ ਆ, ਇੱਕ ਦੂਸਰੇ ਦੇ ਨਾਲ ਪਿਆਰ ਭਾਵਨਾ ਦੇ ਨਾਲ ਚੱਲਦੇ ਆ, ਠੀਕ ਹੈ ਜੀ, ਉਸ ਸਮੇਂ ਸਾਡੀ ਜ਼ਿੰਦਗੀ 'ਚ ਵੱਡੇ ਬਦਲਾਵ ਆਉਂਦੇ ਆ। ਔਰ ਅਸੀਂ ਜਿਸ ਚੀਜ਼ ਦੇ ਵਿਰੁੱਧ ਹੈ, ਉਹ ਅੰਧ ਵਿਸ਼ਵਾਸ ਹੈ। ਅਸੀਂ ਅੰਧ ਵਿਸ਼ਵਾਸ ਨੂੰ ਦੂਰ ਕਰਦੇ ਹਾਂ। ਔਰ ਪਵਿੱਤਰ ਸ਼ਾਸਤਰਾਂ ਦੇ ਵਿੱਚ ਸਾਨੂੰ ਕੁਝ ਇਹ ਜੋ ਕੰਮ ਕਰਨ ਦੇ ਲਈ ਕਹੇ ਗਏ ਆ, ਅਸੀਂ ਉਹ ਕਰਦੇ ਨਹੀਂ, ਜੋ ਨਹੀਂ ਕਹੇ ਗਏ ਉਹ ਅਸੀਂ ਕਰਦੇ ਹਾਂ। Do and ਡੋਂਟਸ ਜਿਹਨੂੰ ਕਹਿੰਦੇ ਹੈਗੇ ਆ, ਠੀਕ ਹੈ ਜੀ। ਇਸ ਕਰਕੇ ਜਦੋਂ ਅਸੀਂ ਵਿਸ਼ਵਾਸ ਕਰਕੇ ਪ੍ਰਭੂ ਯੀਸ਼ੂ ਦੇ ਵਿੱਚ ਆਉਂਦੇ ਹਾਂ, ਅਸੀਂ ਅੰਧ ਵਿਸ਼ਵਾਸ ਤੋਂ ਉੱਪਰ ਉੱਠ ਕੇ ਆਤਮਾ ਦੇ ਵਿੱਚ, ਸੱਚਾਈ ਵਿੱਚ, ਪ੍ਰੇਮ ਦੇ ਵਿੱਚ ਪਿਤਾ ਪਰਮੇਸ਼ਵਰ ਦੀ, ਪਰਮਾਤਮਾ ਦੀ ਅਸੀਂ ਭਗਤੀ ਕਰਨੀ ਸ਼ੁਰੂ ਕਰ ਦਿੰਦੇ ਹਾਂ। ਇਹੋ ਜਿਹੇ ਭਗਤਾਂ ਨੂੰ ਪਰਮੇਸ਼ਵਰ ਜਿਹੜਾ ਹੈ ਚਾਹੁੰਦਾ ਹੈ।
ਧੰਨਵਾਦ ਜੀ। ਪਾਸਟਰ ਜੀ, ਕੁਝ ਦਿਨ ਪਹਿਲੇ ਇੱਕ ਵਿਸ਼ਾਲ ਜਿਹੜਾ ਆਪਾਂ ਸ਼ੋਭਾ ਯਾਤਰਾ ਕਹਿ ਸਕਦੇ ਹਾਂ ਕਿ ਇਸ ਕ੍ਰਿਸਮਸ ਦੇ ਮੌਕੇ ਕਰਕੇ ਕੱਢੀ ਗਈ ਸੀ, ਉਹਦੇ ਵਿੱਚ ਜਿਹੜੀਆਂ ਵੱਖ-ਵੱਖ ਜਿਹੜੇ ਤੁਹਾਡੀ ਐਸੋਸੀਏਸ਼ਨ ਹੈ, ਪਾਸਟਰ ਐਸੋਸੀਏਸ਼ਨ, ਸੂਬੇ ਦੀਆਂ ਆਪਾਂ ਕਹਿ ਸਕਦੇ ਹਾਂ ਜਾਂ ਹਲਕਾ ਨਕੋਦਰ ਦੀਆਂ ਕਿੰਨੀਆਂ ਚਰਚਾਂ ਦੇ ਵਿੱਚ ਜਿਹੜੇ ਪਾਸਟਰ ਉਹਦੇ ਵਿੱਚ ਮੁਲੱਗਬ ਸਨ?
ਹਾਂਜੀ, 20 ਤਰੀਕ ਨੂੰ ਸ਼ੋਭਾ ਯਾਤਰਾ ਨਕੋਦਰ ਵਿੱਚੋਂ ਕੱਢੀ ਗਈ ਸੀ, ਜਿਹਦੇ ਵਿੱਚ ਤਕਰੀਬਨ 100 ਤੋਂ ਜ਼ਿਆਦਾ ਚਰਚਸ ਜਿਹੜੀਆਂ ਸੀਗੀਆਂ, ਬਿਲਗੇ ਤੋਂ, ਮਹਿਤਪੁਰ ਤੋਂ, ਸ਼ਾਹਕੋਟ ਤੋਂ ਔਰ ਨਕੋਦਰ ਔਰ ਨੂਰਮਹਿਲ ਔਰ ਜਲੰਧਰ ਤੋਂ, ਅਲੱਗ-ਅਲੱਗ ਵੱਖ-ਵੱਖ ਜਗ੍ਹਾਵਾਂ ਤੋਂ ਆਏ ਸੀ। ਔਰ ਜਿਹਦੇ ਵਿੱਚ ਬਹੁਤ ਸਾਰੇ churches, Seventh Day Adventist Church, Pentecostal Church, CNI Church ਔਰ ਰੋਮਨ ਕੈਥੋਲਿਕ ਚਰਚ ਜਿਹੜਾ ਹੈ, ਉਹ ਵੱਡੇ ਲੈਵਲ ਤੇ ਜਿਹੜੇ ਹੈ ਉਹ ਉਹਨਾਂ ਨੇ ਸ਼ਮੂਲੀਅਤ ਕੀਤੀ ਸੀ। ਔਰ ਮੈਂ ਪਾਸਟਰ ਐਸੋਸੀਏਸ਼ਨ ਦਾ ਪ੍ਰਧਾਨ ਆ ਔਰ ਬਹੁਤ ਵੱਡੇ ਲੈਵਲ ਤੇ ਹੁੰਗਾਰਾ ਮਿਲਿਆ ਸਾਨੂੰ, ਔਰ ਖਾਸ ਕਰਕੇ ਸਾਨੂੰ ਨਕੋਦਰ ਸ਼ਹਿਰ ਦੇ ਜਿਹੜੇ ਨਿਵਾਸੀ ਸੀ, ਉਹਨਾਂ ਨੇ ਬਹੁਤ ਵੱਡਾ ਹੁੰਗਾਰਾ ਦਿੱਤਾ ਔਰ ਤੁਸੀਂ ਪੱਤਰਕਾਰਾਂ ਨੇ ਬਹੁਤ ਵੱਡਾ ਹੁੰਗਾਰਾ ਦਿੱਤਾ। ਔਰ ਅਸੀਂ ਦਰਸ਼ਕਾਂ ਅੱਗੇ ਨਿਵੇਦਨ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ KD news channel ਨੂੰ ਹੋਰ ਜ਼ਿਆਦਾ ਦੇਖੋ ਔਰ ਹੋਰ ਜ਼ਿਆਦਾ ਅੱਗੇ ਵਧਾਓ, ਕਿਉਂਕਿ ਸੱਚ ਦੀ ਆਵਾਜ਼ ਇਹ ਚੈਨਲ ਜਿਹੜਾ ਅੱਗੇ ਵਧਾ ਰਿਹਾ ਹੈਗਾ।
ਧੰਨਵਾਦ ਸਰ। ਔਰ ਪਾਸਟਰ ਜੀ, ਗੱਲ ਕਰੀਏ, ਭਾਰਤ ਆਪਣਾ ਇੱਕ ਬਹੁਤੇ ਧਰਮਾਂ ਦਾ ਸਮੂਹ ਹੈਗਾ ਹੈ ਔਰ ਕਈ ਜਿਹੜੇ ਆਪਣੇ ਵਸਨੀਕ ਸੂਬਾ ਪੰਜਾਬ ਦੇ ਨੇ, ਥੋੜਾ ਈਸਾਈ ਧਰਮ ਤੋਂ ਗੁਰੇਜ਼ ਕਰਦੇ ਨੇ, ਅਗੇਂਸਟ ਨੇ, ਉਹਨਾਂ ਨੂੰ ਕੀ ਮੈਸੇਜ ਤੁਹਾਡਾ?
ਹਾਂਜੀ, ਬਹੁਤ ਸਾਰੇ ਇੱਦਾਂ ਦੀਆਂ ਗੱਲਾਂ ਬਾਤਾਂ ਚੱਲਦੀਆਂ ਪਈਆਂ ਹੈਗੀਆਂ ਔਰ ਜਿਹਦੇ ਵਿੱਚ ਜਦੋਂ ਚਰਚ ਦੇ ਵਿੱਚ ਬਿਮਾਰਾਂ ਦੇ ਲਈ ਪ੍ਰਾਰਥਨਾ ਹੁੰਦੀ ਹੈਗੀ ਆ ਔਰ ਬਹੁਤ ਸਾਰੇ ਲੋਕ ਡਿੱਗਦੇ ਹਨ ਜਾਂ ਲੋਕ ਦੁਸ਼ਟ ਆਤਮਾਵਾਂ ਨਾਲ ਜਿਹੜੇ ਜਕੜੇ ਹੁੰਦੇ ਹਨ, ਉਹ ਆਪਣੇ ਚੰਗਿਆਈ ਪ੍ਰਾਪਤ ਕਰ ਰਹੇ ਹੁੰਦੇ ਆ। ਪਰਮੇਸ਼ਵਰ ਉਹ ਮਿਰਕਲ ਕਰਦਾ ਹੈ। ਕੋਈ ਪਾਸਟਰ, ਕੋਈ ਵਿਸ਼ਵਾਸੀ ਔਰ ਕੋਈ ਪ੍ਰਚਾਰਕ ਮਿਰਕਲਸ, ਚਮਤਕਾਰ ਨਹੀਂ ਕਰਦਾ ਹੈਗਾ, ਔਰ ਪਰਮੇਸ਼ਵਰ ਕਰਦਾ ਹੈ ਉਹ ਲੋਕਾਂ ਦੇ ਵਿਸ਼ਵਾਸ ਦੇ ਦੁਆਰਾ। ਜਦੋਂ ਲੋਕ ਡਿੱਗਦੇ ਆ ਔਰ ਬਹੁਤ ਸਾਰੇ ਲੋਕਾਂ ਦੇ ਲਈ ਉਹ ਅਜੀਬ ਗੱਲ ਮੰਨੀ ਜਾਂਦੀ ਆ ਔਰ ਉਸ ਨੂੰ ਲੋਕ ਅੰਧ ਵਿਸ਼ਵਾਸ ਕਹਿੰਦੇ ਆ। ਉਹ ਅੰਧ ਵਿਸ਼ਵਾਸ ਨਹੀਂ, ਉਹ ਵਿਸ਼ਵਾਸ ਹੈ, ਕਿਉਂਕਿ ਜਦੋਂ ਲੋਕ ਆਪਣੀਆਂ ਬੁਰਾਈਆਂ ਤੋਂ, ਦੁਸ਼ਟ ਆਤਮਾਵਾਂ ਤੋਂ, ਜਦੋਂ ਬਿਮਾਰੀਆਂ ਤੋਂ ਚੰਗਾਈ ਪਾਉਂਦੇ ਆ, ਤੇ ਉਸ ਸਮੇਂ ਮਤਲਬ ਉਹਨਾਂ ਦੀ ਚੰਗਾਈ ਆਉਂਦੀ ਆ। ਤੇ ਬਹੁਤ ਸਾਰੇ ਲੋਕਾਂ ਦੀ ਉਹ ਨਵੀਂ ਗੱਲ ਹੋਣ ਕਰਕੇ ਉਹ ਮਤਲਬ ਹੈ ਨਾ, ਅੱਛੇ ਤਰੀਕੇ ਦੇ ਨਾਲ ਉਹ ਸਮਝ ਨਹੀਂ ਪਾਉਂਦੇ ਉਹਨਾਂ ਗੱਲਾਂ ਨੂੰ ਕਿ ਇਹ ਕੀ ਹੋ ਰਿਹਾ ਹੈ।
ਪਾਸਟਰ, ਤੁਸੀਂ ਸਹੀ ਆਖਿਆ ਕਿ ਜਦੋਂ ਮਤਲਬ ਕਿ ਕੋਈ ਪੀੜਤ, ਜਿਹਨਾਂ ਤੇ ਦੁਸ਼ਟ ਆਤਮਾ ਹੁੰਦੀ ਹੈ, ਜਦੋਂ ਉਹ ਰਿਮੂਵ ਹੁੰਦੀ ਹੈ ਉਹਦੇ ਸਰੀਰ ਦੇ ਵਿੱਚੋਂ ਤੇ ਉਹ ਇਨਸਾਨ ਗਿਰਦਾ ਹੈ, ਤੇ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਹਾਂਜੀ, ਉਹ ਗਿਰਦਾ ਹੈ ਕਿਉਂਕਿ ਦੇਖੋ, ਪਰਮੇਸ਼ਵਰ ਦੀ ਸ਼ਕਤੀ ਦੇ ਮੋਹਰੇ, ਪਵਿੱਤਰ ਆਤਮਾ ਦੀ ਸ਼ਕਤੀ ਦੇ ਮੋਹਰੇ ਜਿਹੜੀ ਦੁਸ਼ਟ ਸ਼ਕਤੀ ਹੈ ਜਾਂ ਇਵਲ ਸਪਿਰਿਟਸ ਹੈ, ਉਹ ਟਿਕ ਨਹੀਂ ਪਾਉਂਦੀਆਂ ਹੈਗੀਆਂ। ਇਸ ਕਰਕੇ ਉਹ ਦੂਰ ਭੱਜਦੀਆਂ ਆ। ਜਦੋਂ ਉਹ ਦੂਰ ਭੱਜਦੀਆਂ ਆ ਉਹਦੇ ਜਲਾਲ ਦੇ ਨਾਲ, ਉਹਦੀ ਰੋਸ਼ਨੀ ਦੇ ਨਾਲ, ਪਵਿੱਤਰ ਆਤਮਾ ਦੀ, ਤੇ ਉਸ ਸਮੇਂ ਜਿਹੜਾ ਇਨਸਾਨ ਦਾ ਸਰੀਰ ਹੈ ਉਹ ਡਿੱਗਦਾ ਹੈ, ਪਿੱਛੇ ਨੂੰ ਹਟਦਾ ਹੈ ਔਰ ਉਹ ਆਜ਼ਾਦ ਹੋ ਜਾਂਦਾ ਹੈ।
ਪਾਸਟਰ, ਕੀ ਐਸਾ ਕਰਦੇ ਹੋ, ਜਿਹੜੇ ਚਰਚ ਦੇ ਨਾਲ ਜੁੜ ਜਾਂਦੇ ਨੇ ਜਾਂ ਮਸੀਹੀ ਬਣ ਜਾਂਦੇ ਨੇ, ਮਸੀਹੀ ਧਰਮ ਨੂੰ ਅਪਣਾ ਲੈਂਦੇ, ਮਸੀਹੀ ਮਤ ਨੂੰ ਅਪਣਾਉਂਦੇ ਨੇ, ਉਸ ਤੋਂ ਬਾਅਦ ਮੜ੍ਹੀਆਂ ਮਸਾਣੀਆਂ ਨੂੰ ਪੂਜਣਾ ਬੰਦ ਕਰ ਦਿੰਦੇ ਨੇ, ਕੀ ਐਸਾ ਕਰਦੇ ਹੋ?
ਹਾਂਜੀ, ਦੇਖੋ, ਸਾਡੇ ਸਾਰੇ ਗ੍ਰੰਥ ਜਿਹੜੇ ਹੈਗੇ ਆ, ਧਾਰਮਿਕ ਸ਼ਾਸਤਰ ਜਿਹੜੇ ਆ, ਉਹ ਸਾਨੂੰ ਮੜ੍ਹੀਆਂ ਮਸਾਣੀਆਂ ਪੂਜਣ ਤੋਂ ਔਰ ਮੂਰਤੀ ਪੂਜਾ ਔਰ ਬੁੱਤ ਪੂਜਾ, ਬਹੁਤ ਸਾਰੀਆਂ ਚੀਜ਼ਾਂ ਤੋਂ ਸਾਨੂੰ ਮਨਾਹੀ ਕਰਦੇ ਆ, ਕਿਉਂਕਿ ਅਸੀਂ ਪਹਿਲਾਂ ਤੋਂ ਯਹੂਦੀ ਮਤ ਦੇ ਵਿੱਚ, ਮੁਸਲਿਮ ਮਤ ਦੇ ਵਿੱਚ ਔਰ ਜਦੋਂ ਅਸੀਂ ਇਹ ਸਾਰੇ ਸਿੱਖ ਮਤ ਦੇ ਵਿੱਚ ਅਸੀਂ ਦੇਖਦੇ ਹਾਂ, ਸਾਨੂੰ ਮਨਾਹੀ ਆ। ਠੀਕ ਹੈ ਜੀ, ਇਸ ਕਰਕੇ ਪਰਮੇਸ਼ਵਰ ਇਕਲੌਤਾ ਖੁਦਾ ਹੈ ਔਰ ਉਹਦੀ ਹੀ ਆਰਾਧਨਾ ਸਾਨੂੰ ਕਰਨੀ ਚਾਹੀਦੀ ਆ। ਇਹ ਇੱਕ ਵੱਡਾ ਜਿਹੜੀ ਜਾਗਰਤੀ ਲੋਕਾਂ ਦੇ ਅੰਦਰ ਆਉਂਦੀ ਹੈ, ਇਸ ਕਰਕੇ ਉਹ ਮੜ੍ਹੀਆਂ ਮਸਾਣੀਆਂ ਨੂੰ ਪੂਜਣਾ ਬੰਦ ਕਰ ਦਿੰਦੇ, ਧਾਗੇ ਤਵੀਤਾਂ ਨੂੰ ਪਾਉਣਾ ਬੰਦ ਕਰ ਦਿੰਦੇ ਹੈਗੇ ਆ ਔਰ ਬਹੁਤ ਸਾਰੀਆਂ ਚੀਜ਼ਾਂ ਆ, ਔਰ ਸ੍ਰਿਸ਼ਟੀ ਦੀ ਪੂਜਾ ਕਰਨੀ ਬੰਦ ਕਰ ਦਿੰਦੇ ਆ। ਉਹ ਆਪਣੇ ਸੱਚੇ ਪਰਮੇਸ਼ਰ ਨੂੰ ਆਤਮਾ ਤੇ ਸੱਚਾਈ ਦੇ ਨਾਲ ਮੰਨਣਾ ਸ਼ੁਰੂ ਕਰ ਦਿੰਦੇ ਆ।
ਧੰਨਵਾਦ ਜੀ। ਸੋ ਅੱਜ ਦਾ ਜਿਹੜਾ ਪ੍ਰੋਗਰਾਮ ਅੱਜ ਕਿੰਨੇ ਵਜੇ ਸਟਾਰਟ ਹੋਇਆ ਤੇ ਕਿੰਨੇ ਵਜੇ ਤੱਕ ਚੱਲੇਗਾ?
ਅੱਜ ਦਾ ਪ੍ਰੋਗਰਾਮ ਜਿਹੜਾ ਹੈ, 9 ਵਜੇ ਤੋਂ ਲੈ ਕੇ ਇਹ 12 ਵਜੇ ਤੱਕ ਚੱਲੇਗਾ। ਹੁਣ ਸਟਾਰਟ ਹੋਣ ਵਾਲਾ, ਸੰਗਤਾਂ ਆ ਰਹੀਆਂ ਹਨ ਔਰ ਵੱਡੇ ਲੈਵਲ ਤੇ ਕੱਲ੍ਹ ਵੀ ਪ੍ਰੋਗਰਾਮ ਹੋਏਗਾ ਔਰ 10 ਵਜੇ ਤੋਂ ਲੈ ਕੇ 2 ਵਜੇ ਤੱਕ ਕੱਲ੍ਹ ਪ੍ਰੋਗਰਾਮ ਹੋਏਗਾ ਇਸੀ ਜਗ੍ਹਾ ਤੇ, ਔਰ ਕੱਲ੍ਹ ਵੱਡੇ ਲੈਵਲ ਤੇ ਸੰਗਤਾਂ ਜਿਹੜੀਆਂ ਇਸ ਜਗ੍ਹਾ ਤੇ ਪਹੁੰਚ ਰਹੀਆਂ ਹਨ ਜੀ।
ਧੰਨਵਾਦ ਜੀ। ਸੋ ਸੂਬਾ ਪੰਜਾਬ ਔਰ ਦੇਸ਼ਾਂ ਵਿਦੇਸ਼ਾਂ ਵਿੱਚ ਜਿਹੜੀਆਂ ਸੰਗਤਾਂ ਆਪਾਂ ਨੂੰ ਵੇਖਣ ਡਈਆਂ ਨੇ, ਕੀ ਸੁਨੇਹਾ ਤੇ ਕੀ ਮੈਸੇਜ ਦਓਗੇ?
ਸਾਡਾ ਕ੍ਰਿਸਮਸ ਤੇ ਇਹੀ ਮੈਸੇਜ ਹੈਗਾ ਆ ਕਿ ਪਰਮੇਸ਼ਵਰ ਪਿਆਰ ਆ ਔਰ ਪ੍ਰਭੂ ਯੀਸ਼ੂ ਮਸੀਹ ਉਸ ਪਿਆਰ ਦਾ ਜਿਹੜਾ ਹੈ ਉਹ ਸੁਨੇਹਾ ਲੈ ਕੇ ਸੰਸਾਰ ਵਿੱਚ ਆਏ ਔਰ ਉਹਨਾਂ ਨੇ ਆਪਣੀ ਪਵਿੱਤਰ ਜਾਨ ਦੇ ਦਿੱਤੀ ਸਾਡੇ ਲਈ, ਸਾਡੇ ਲਈ ਮਾਰੇ ਗਏ, ਦਫਨਾਏ ਗਏ, ਤੀਸਰੇ ਦਿਨ ਮੁਰਦਿਆਂ ਵਿੱਚੋਂ ਜ਼ਿੰਦਾ ਹੋ ਕੇ ਉਹਨਾਂ ਨੇ ਇਹੀ ਸਾਬਿਤ ਕੀਤਾ ਕਿ ਤੁਸੀਂ ਪ੍ਰੇਮ ਦੇ ਨਾਲ, ਹੈ ਨਾ, ਪ੍ਰੇਮ ਦੇ ਨਾਲ ਰਹੋ, ਪਿਆਰ ਦਾ ਸਬੂਤ ਦਿੱਤਾ, ਪਰਮੇਸ਼ਵਰ ਦਾ ਪਿਆਰ। ਤੇ ਸਾਨੂੰ ਸਾਰਿਆਂ ਨੂੰ ਪਿਆਰ ਦੇ ਨਾਲ ਰਹਿਣਾ ਚਾਹੀਦਾ ਹੈ। ਮਸੀਹਤ ਇੱਕ ਵਿਸ਼ਵਾਸ ਦੀ, ਇੱਕ ਪਿਆਰ ਦੀ ਗੱਲ ਕਰਦੀ, ਸ਼ਾਂਤੀ ਦੀ ਗੱਲ ਕਰਦੀ ਹੈ। ਮਸੀਹਤ ਕਦੀ ਵੀ ਐਗਰੈਸਿਵ ਜਾਂ ਲੜਨਾ, ਝਗੜਨਾ ਜਾਂ ਕਿਸੇ ਦੇ ਵਿਰੁੱਧ ਵਿੱਚ ਬੋਲਣਾ, ਇਹ ਗੱਲ ਨਹੀਂ ਕਰਦੀ। ਅਸੀਂ ਸਾਰੇ ਆਪਸ ਵਿੱਚ ਭੈਣ ਭਰਾ ਹੈਗੇ ਹਾਂ ਜੀ। ਪਿਆਰ ਦਾ ਸੁਨੇਹਾ ਅਸੀਂ ਦੇ ਰਹੇ ਹਾਂ।
ਧੰਨਵਾਦ, ਧੰਨਵਾਦ। ਸੋ ਇਹ ਸਨ ਪਾਸਟਰ ਮਨਜੀਤ ਮਸੀਹ, ਨਵਾਂ ਯਰੂਸ਼ਲਮ ਚਰਚ ਨਕੋਦਰ ਤੋਂ। ਸੋ ਤੁਸੀਂ ਵੇਖ ਰਹੇ ਸੀ KD world Punjabi ਅਤੇ ਆਵਾਜ਼ ਪੰਜਾਬ ਦੀ ਨਿਊਜ਼। ਕੈਮਰਾਮੈਨ ਅਜੇ ਦੇ ਨਾਲ ਮੈਂ ਰਾਜੇਸ਼ ਕੁਮਾਰ।
Hallelujah. Praise the Lord. ਪ੍ਰਭੂ ਦੀ ਤਾਰੀਫ ਹੋ। ਹਾਲੇਲੂਇਆ।
ਵੀਡੀਓ ਬਣਾ ਕੇ ਕੋਲ ਹੀ ਆਇਓ ਭਲਾ।